ਤੇਰਾ ਇਸ਼ਕ ਨਚਾਉਂਦਾ ਵੇ ਸੱਜਣਾ, ਸਾਨੂੰ ਤੇ ਨੱਚਣਾ ਨਹੀਂ ਆਉਂਦਾ।
ਲੈ ਮੈਨੂੰ ਵੀ ਦੇ।
ਹੋ ਗਲੀ ਤੇਰੇ ਵਿੱਚ ਘੇਰ ਲਿਆ ਸਲਪੈਂਡਰ ਯਾਰਾਂ ਦਾ, ਹਾਂ ਪੁੱਠਾ ਪੰਗਾ ਪੈ ਗਿਆ ਨੀ ਹੁਣ ਆਪਣੇ ਪਿਆਰਾਂ ਦਾ। ਉਸ ਮੋੜ ਤੇ, ਉਸ ਮੋੜ ਤੇ ਤਾਂ ਜਾ ਖੜੀਦਾ ਸੀ, ਜਾ ਖੜੀਦਾ ਸੀ। ਹਾਂ ਗਲੀ ਤੇਰੇ ਵਿੱਚ ਘੇਰ ਲਿਆ ਸਲਪੈਂਡਰ ਯਾਰਾਂ ਦਾ, ਪੁੱਠਾ ਪੰਗਾ ਪੈ ਗਿਆ ਨੀ ਹੁਣ ਆਪਣੇ ਪਿਆਰਾਂ ਦਾ। ਉਸ ਮੋੜ ਤੇ, ਉਸ ਮੋੜ ਤੇ ਤਾਂ ਜਾ ਖੜੀਦਾ ਸੀ, ਜਾ ਖੜੀਦਾ ਸੀ। ਹਾਂ ਗਲੀ ਤੇਰੇ ਵਿੱਚ ਘੇਰ ਲਿਆ ਸਲਪੈਂਡਰ ਯਾਰਾਂ ਦਾ।
ਪਿੱਛੇ ਪਿੱਛੇ ਨਾ ਹੋਵੋ।
ਉਹ ਕੋਈ ਗੱਲ ਨਹੀਂ ਵੀਰੇ, ਉਹ ਵੀ ਸੁਣਾ ਦੇ। ਆਪਣੇ ਨਾਲ ਭਰਾ ਵੀਰ ਗੋਲਾ, ਗੋਲਾ ਭਰਾ ਆਏ ਆ। ਇਹ ਧੰਨਵਾਦ ਵੀਰੇ।
ਆ ਦੇ ਗੋਲੂ ਆ ਗਿਆ, ਆ ਦੇ ਗੋਲੂ।
ਉਹ ਵੀਰੇ ਘਰ ਦੀ ਗੱਲ ਹੀ, ਨਾ ਹੀ ਦੇੜ, ਨਾ ਹੀ ਦੇੜ। ਕੰਮ ਮਹਿੰਗਾ ਨਾ ਪੈ ਨਾ ਬਾਬਾ ਜੀ ਆਪ।
ਤੁਸੀਂ ਮਾਈਕ ਲਿਓ, ਤੁਸੀਂ ਮਾਈਕ ਲਿਓ।
ਨਾ, ਨਾ।
ਉਹ ਘਰ ਦੀ ਗੱਲ ਆ।
ਆ ਗੋਲੂ ਬੋਲੂਗਾ, ਗੋਲੂ ਬੋਲੀਂ। ਨਹੀਂ, ਨਹੀਂ, ਗੋਲੂ ਬੋਲੂਗਾ। ਤੂੰ ਲੋਕਾਂ ਦੀ ਸਾਰਿਆਂ ਦਿਨ ਕਰਦਾ ਰਹਿਣਾ ਕਿ ਤੇਰੀ ਕੌਣ ਕਰੂਗਾ? ਤੇਰੀ ਵੀ ਕਰਾਂਗੇ। ਆ ਗੋਲੂ ਆ ਗਿਆ, ਗੋਲੂ ਆ, ਗੋਲੂ ਅੱਜ ਆਇਆ।
ਓਕੇ ਵੀਰੇ। ਹਾਂਜੀ, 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 ਕੋਈ ਗੱਲ ਨਹੀਂ, ਬਾਈ ਬਾਈ ਵੀ ਸੁਣਾਵਾਂਗੇ ਵੀਰੇ।
ਗੋਲੂ ਨੂੰ ਕਹਿ।
ਕਿੱਦਾਂ ਮੇਰੇ ਸਾਰੇ ਭਰਾ? ਮੈਂ ਸਾਰੇ ਭਰਾਵਾਂ ਨੂੰ ਇੱਕੋ ਰਿਕਵੈਸਟ ਕਰਨਾ ਚਾਹੁੰਦਾ, ਆਹ ਜਿਹੜਾ ਭਰਾ ਖੜਾ ਨਾ, ਇਸ ਭਰਾ ਦਾ ਆਪਾਂ ਘਰ ਪਾਉਣਾ, ਹੋਰ ਕੁਝ ਨਹੀਂ।
ਸਾਰੇ ਤਾੜੀ ਲਾਓ, ਸਾਰੇ ਨਾਲ ਤਾੜੀ ਮਾਰ ਕੇ।
ਅੱਜ ਭਰਾ ਦਾ ਟਾਈਮ ਆ, ਕਿਉਂਕਿ ਮੈਂ ਵੀ ਇਹਦੇ ਨਾਲ ਦਾ ਹੀ ਸੀ, ਮੈਨੂੰ ਵੀ ਬਹੁਤ ਦਿੱਤਾ, ਤੇ ਇਸ ਭਰਾ ਦਾ ਵੀ ਆਪਾਂ ਘਰ ਪਾਉਣਾ, ਅਸਲੀ ਖੁਸ਼ੀ ਆਪਾਂ ਨੂੰ ਉਦੋਂ ਹੋਣੀ ਆ, ਠੀਕ ਆ? ਤੁਹਾਡੇ ਸਾਰੇ ਭਰਾਵਾਂ ਦੀ ਲੋੜ ਆ ਇਸ ਵੀਰ ਨੂੰ। ਚੱਲ ਸੋਨੂ।
ਸੋਨੂ ਬੋਲ, ਸੋਨੂ ਬੋਲ, ਬੋਲ, ਬੋਲ ਤੂੰ, ਬੋਲ ਦੇ ਕੋਈ ਨਾ।
ਉਹ ਕੋਈ ਨਹੀਂ ਜੀ, ਸ਼ਾਨ ਨਾਲ ਵੀ ਲਾਵਾਂਗੇ ਆਪਾਂ।
ਲਾ, ਲਾ, ਲਾ।
ਪਰ ਕੋਈ ਗੱਲ ਨਹੀਂ ਵੀਰੇ।
ਆ ਫੜ।
ਹੋ ਬਾਈ ਬਾਈ ਕਹਿੰਦੀ ਦੁਨੀਆ ਹੈ, ਓ ਤੇਰੇ 21 ਸਾਲਾਂ ਦੇ ਤੇਰੇ ਜੱਟ ਨੂੰ। ਓ ਬਾਈ ਬਾਈ ਕਹਿੰਦੀ ਦੁਨੀਆ ਹੈ, ਓ ਤੇਰੇ 21 ਸਾਲਾਂ ਦੇ ਤੇਰੇ ਜੱਟ ਨੂੰ। ਓ ਬਾਈ ਬਾਈ ਕਹਿੰਦੀ ਦੁਨੀਆ। ਅੰਜਲੀ ਮਾਈ ਜੀ ਨੂੰ ਮੇਰੇ ਵੱਲੋਂ ਅਸਲਾਮ ਅਲੈਕੁਮ, ਬਾਬਾ ਜੀ ਨੂੰ। Thank you ਜੀ, thank you Baba ji.
ਮੇਰੇ ਵੱਲੋਂ ਤਾਂ ਲਵ you ਆ।
Thank you ਜੀ ਬਾਬਾ ਜੀ।
ਸਿੱਧੂ ਮੂਸੇਵਾਲੇ ਦੇ ਬਾਈ ਦਾ ਤੋੜ ਨਹੀਂ ਆ ਕੋਈ ਵੀਰੇ। ਸੰਪਰਕ ਕਰਿਆ ਕਰੋ ਮੇਰੇ ਬਾਈ ਨੂੰ, ਦਿਲੋਂ ਤੇ ਸਪੋਰਟ ਆਪਣੇ ਵੱਲੋਂ ਰੱਖਣੀ ਆ ਬਾਈ ਸਿੱਧੂ ਨਾਲ। Thank you. Dollar ਲਾ ਦੇਵਾਂਗੇ, ਨਾਲ ਲਾਵਾਂਗੇ।
ਰੁਕ ਜਾ। ਇਹ ਕੱਚੀ ਲੱਸੀ ਵਾਲੀ ਕਿਹਨੇ ਕਿਹਨੇ ਦੇਖੀ?
ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ।
ਇੱਕ ਗੱਲ ਕਹਿ ਦੇ ਬਾਈ।
ਸੋਨੀ ਨੀ ਮੁਬਾਰਕਾਂ ਮੇਰੇ ਵੱਲੋਂ। ਰਾਹੁਲ ਸੋਂਦੀ ਨੂੰ ਸਲਾਮ ਮੇਰੇ ਵੱਲੋਂ, ਲੱਖ ਲੱਖ ਵਧਾਈਆਂ।
ਆਪਾਂ ਜੀ ਖਾਨ ਨਾਲ ਵੀ ਗਾਉਣਾ, 2 ਮਿੰਟ ਬਹਿ ਜਾਓ ਹੁਣ। ਮਾਰੋ ਫੇਰ ਤਾੜੀ ਜਰਾ Sonu Sitowala ਵਾਸਤੇ। ਰਾਹੁਲ ਆਏ ਨੇ ਬਾਬਾ ਜੀ? ਰਾਹੁਲ ਭਰਾ ਤੈਨੂੰ ਕਹਿ ਰਿਹਾ, ਰਾਹੁਲ ਸੰਧੂ, ਸੰਧੂ ਵੀਰ ਨੂੰ ਬਹੁਤ ਬਹੁਤ ਮੁਬਾਰਕਾਂ।